Hallelujah, hallelujah, hallelujah. Thank you Jesus. Hallelujah, hallelujah. ਮਹਾਨ ਪਰਮੇਸ਼ਰ ਪ੍ਰਭੂ ਜੀ, ਅਸੀਂ ਸੁੰਦਰ ਸਮੇਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ। ਤੁਸੀਂ ਦਇਆਵਾਨ ਜੀ, ਕਿਰਪਾਲੂ ਜੀ, ਦਿਆਲੂ ਜੀ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਦਇਆ ਦੇ ਸਾਗਰ ਜੀ ਮੇਰੇ ਪਿਤਾ। ਮੇਰੇ ਮਹਾਨ ਪਰਮੇਸ਼ਰ, ਸੁੰਦਰ ਸਮੇਂ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਜੋ ਮੇਰੇ ਪਿਤਾ ਪਰਮੇਸ਼ਰ ਖੁਦਾਵੰਦ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਆਤਮਾ ਦੇ ਜੀਵਨ 'ਚ ਝੁੰਮਸ਼ ਕਰੇ, ਹਰ ਇੱਕ ਮੁਰਦਾ ਚੀਜ਼ ਉਹਨਾਂ ਦੀ ਜੀ ਉੱਠੇ ਮੇਰੇ ਪਿਆਰੇ ਪ੍ਰਭੂ ਜੀ। ਜਿੱਦਾਂ ਤੁਸੀਂ ਮੇਰੇ ਪਿਆਰੇ ਪ੍ਰਭੂ ਜੀ ਤਿੰਨ ਦਿਨਾਂ ਦੇ ਵਿੱਚ ਪਿਤਾ ਤੁਸੀਂ ਮੁਰਦਿਆਂ 'ਚ ਜੀ ਉੱਠੇ ਸੋ ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਦੇ ਹਾਲਾਤ ਵੀ ਜੀ ਉੱਠਣ ਯਿਸੂ ਤੁਹਾਡੇ ਨਾਮ ਦੇ ਵਿੱਚ। ਹਰ ਇੱਕ ਰੋਗ, ਹਰ ਇੱਕ ਬਿਮਾਰੀ ਇਹਨਾਂ ਦੇ ਜੀਵਨ 'ਚੋਂ ਮੈਂ ਡਾਂਟਦੀ ਹਾਂ। ਹਰ ਇੱਕ ਕਮੀ ਇਹਨਾਂ ਦੇ ਜੀਵਨ 'ਚੋਂ ਸਵਰਗ ਤੋਂ ਪਿਤਾ ਪੂਰੀਆਂ ਕਰੋ ਮੇਰੇ ਪਿਆਰੇ ਪ੍ਰਭੂ ਜੀ। ਜਿੰਨੇ ਵੀ ਜਿੰਨੇ ਦੁਖੀ ਰੋਗੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡੀ ਦਾਸਨੀ ਹੋਣੇ ਦੇ ਨਾਤੇ ਇਹਨਾਂ ਤੇ ਘੋਸ਼ਣਾ ਕਰਦੀ ਹਾਂ, ਇਹਨਾਂ ਦੇ ਹਰ ਇੱਕ ਮਾਰਗ ਯੀਸ਼ੂ ਦੇ ਨਾਮ ਤੇ ਸਿੱਧ ਹੋ ਜੇ। ਤੁਹਾਡੀ ਦਇਆ, ਤੁਹਾਡਾ ਫਜ਼ਲ, ਤੁਹਾਡਾ ਅਨੁਗ੍ਰਹਿ ਮੇਰੇ ਪਿਆਰੇ ਪ੍ਰਭੂ ਜੀ ਇਹਨਾਂ ਦੇ ਉੱਪਰ ਆਣ ਮੇਰੇ ਪਿਤਾ ਪਰਮੇਸ਼ਰ। ਕਭੀ ਤੁਹਾਡਾ ਵਚਨ ਕਹਿੰਦਾ, ਨਾ ਡਰੋ, ਨਾ ਘਬਰਾਓ, ਮੈਂ ਸੈਨਾ ਦੇ ਯਹੋਵਾ ਰਾਫਾ ਚੰਗਾ ਕਰਨ ਵਾਲਾ, ਮੈਂ ਤੁਹਾਡਾ ਪਰਮੇਸ਼ਰ ਹਾਂ। ਸੱਚਮੁੱਚ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਚੰਗਿਆਈ ਦੇਣ ਵਾਲੇ ਪਰਮੇਸ਼ਰ ਜੀ ਪਿਤਾ, ਤੁਸੀਂ ਚੰਗਾ ਕਰਨ ਵਾਲੇ ਪਰਮੇਸ਼ਰ ਜੀ ਪਿਤਾ। ਅੱਜ ਮੇਰੇ ਪਿਆਰੇ ਪ੍ਰਭੂ ਜੀ ਇਹ ਪ੍ਰਾਰਥਨਾ ਸੁਣਨਗੇ ਜਿੰਨੇ ਵੀ ਜਿੰਨੇ ਅਦਭੁਤ ਗਵਾਹੀਆਂ ਨਾਲ ਖੜੇ ਹੋਣਗੇ, ਕਿਉਂਕਿ ਮੇਰੇ ਪਿਆਰੇ ਪ੍ਰਭੂ ਜੀ ਤੁਹਾਡੀ ਦਇਆ, ਤੁਹਾਡਾ ਫਜ਼ਲ ਇਹਨਾਂ ਤੇ ਆਏਗਾ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਦਾ ਹਰ ਇੱਕ ਬੰਦ ਮਾਰਗ ਤੁਹਾਡੇ ਪਵਿੱਤਰ ਨਾਮ ਦੇ ਵਿੱਚ ਖੁੱਲੇਗਾ। ਮੈਂ ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ ਮੇਰੇ ਮਹਾਨ ਪਰਮੇਸ਼ਰ ਪ੍ਰਭੂ। ਪ੍ਰਭੂ ਦੇ ਪ੍ਰਭੂ, ਰਾਜ ਰਾਜਾ, ਮੈਂ ਤੁਹਾਡਾ ਦਿਲ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ। ਪ੍ਰਭੂ, ਤੁਹਾਡੇ ਵਚਨ 'ਚ ਲਿਖਿਆ ਮੇਰੇ ਪਿਆਰੇ ਪ੍ਰਭੂ ਜੀ, ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਕਰ, ਵਿਸ਼ਵਾਸ ਕਰਨ ਲਈ ਸਭ ਕੁਝ ਹੋ ਜਾਏਗਾ। ਮੇਰੇ ਪਿਆਰੇ ਪ੍ਰਭੂ ਜੀ, ਇਹ ਵਿਸ਼ਵਾਸ ਕਰਦੇ ਨੇ ਮੇਰੇ ਪਿਆਰੇ ਪ੍ਰਭੂ ਜੀ, ਹਰ ਇੱਕ ਪਹਾੜ ਇਹਨਾਂ ਦੇ ਜੀਵਨ 'ਚੋਂ ਉਖੜ ਚੁੱਕਿਆ, ਹਰ ਇੱਕ ਬਿਮਾਰੀ ਇਹਨਾਂ ਦੇ ਜੀਵਨ 'ਚੋਂ, ਲਾਚਾਰੀ ਗਰੀਬੀ ਇਹਨਾਂ ਦੇ ਜੀਵਨ 'ਚ ਉਖੜ ਚੁੱਕੀ। ਤੁਹਾਡੀ ਦਇਆ, ਤੁਹਾਡਾ ਫਜ਼ਲ ਆ ਚੁੱਕਿਆ। ਮੈਂ ਸਭ ਨੂੰ ਪਿਤਾ ਪਰਮੇਸ਼ਰ ਤੁਹਾਡੇ ਪਵਿੱਤਰ ਨਾਮ ਦੇ ਵਿੱਚ ਫ੍ਰੀ ਕੋਸ਼ਿਸ਼ ਕਰਦੀ ਹਾਂ, ਹੀਲ ਕੋਸ਼ਿਸ਼ ਕਰਦੀ ਹਾਂ। ਤੁਹਾਡੀ ਦਇਆ, ਤੁਹਾਡਾ ਫਜ਼ਲ ਆ ਚੁੱਕਿਆ ਮੇਰੇ ਪਿਆਰੇ ਪ੍ਰਭੂ ਜੀ।
ਮੈਂ ਇੱਕ ਇੱਕ ਜਿੰਨ ਨੂੰ ਮੇਰੇ ਪਿਆਰੇ ਪ੍ਰਭੂ ਜੀ ਤੁਹਾਡੇ ਲਹੂ ਦੇ ਵਿੱਚ ਕਵਰ ਕਰਦੀ ਹਾਂ, ਤੁਹਾਡੇ ਜਿੰਦਾ ਲਹੂ ਦੇ ਵਿੱਚ ਕਵਰ ਕਰਦੀ ਹਾਂ। ਇਹਨਾਂ ਦੇ ਆਣੇ ਜਾਣੇ ਨੂੰ, ਇਹਨਾਂ ਦੀ ਗੱਡੀਆਂ ਕਾਰਾਂ ਨੂੰ ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਦੇ ਘਰਾਂ ਨੂੰ ਪਿਤਾ, ਇਹਨਾਂ ਦੇ ਪਰਿਵਾਰਾਂ ਨੂੰ, ਇੱਕ ਇੱਕ ਜਿੰਨ ਨੂੰ ਮੇਰੇ ਪਿਆਰੇ ਪ੍ਰਭੂ ਜੀ ਤੁਹਾਡੇ ਜਿੰਦਾ ਲਹੂ ਦੇ ਵਿੱਚ ਕਵਰ ਕਰਦੀ ਹਾਂ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੀ ਹਾਂ, ਆਮੀਨ, ਆਮੀਨ, ਆਮੀਨ। ਕਲੀਸਿਆ, ਯਿਸੂ ਮਸੀਹ ਦੇ ਨਾਮ 'ਚ ਤੁਸੀਂ ਬਲੈਸ ਜੇ। ਇਸ ਪ੍ਰਾਰਥਨਾ ਤੋਂ ਬਾਅਦ ਤੁਸੀਂ ਅਦਭੁਤ ਗਵਾਹੀਆਂ ਨਾਲ ਖੜੇ ਹੋ। ਹਾਲੇਲੂਇਆ। ਕਿਸੇ ਨੇ ਵੀ ਕੋਈ ਵੀ ਵਿਸ਼ੇ ਵਾਸਤੇ ਪ੍ਰਾਰਥਨਾ ਕਰਵਾਉਣੀ ਹੋਏ, ਤੁਸੀਂ ਇਸ ਨੰਬਰ ਤੇ ਤੁਸੀਂ ਸਾਨੂੰ ਫੋਨ ਕਰਕੇ ਤੁਹਾਡੇ ਲਈ ਸਪੈਸ਼ਲ ਪ੍ਰਾਰਥਨਾ ਕੀਤੀ ਜਾਏਗੀ। ਆਮੀਨ। God bless you.